corner ਬਣ ਜਾਂਦਾ, ਦੋ ਗਲੀਆਂ ਤੇ ਲੱਗ ਜਾਂਦੀ ਹੈ ਜੀ। 100 ਸਕੁਆਇਰ ਯਾਰਡ ਦੇ ਵਿੱਚ, 100 ਗਜ਼ ਦੇ ਵਿੱਚ ਕੋਠੀ ਜਿਹੜੀ ਤਿਆਰ ਕੀਤੀ ਗਈ ਹੈ। ਫਰੰਟ ਵਿਊ ਜਿਹੜਾ ਤੁਸੀਂ ਦੇਖ ਪਾ ਰਹੇ ਹੋ, ਫਰੰਟ ਦੇ ਉੱਤੇ ਟੈਕਸਚਰ ਦਾ ਕੰਮ ਹੈ। ਜਿਵੇਂ ਕਿ ਪਤਾ ਹੀ ਹੈ ਵੀ ਬਠਿੰਡੇ ਦੇ ਥੋੜ੍ਹੇ ਪਾਣੀ ਦੇ ਵਿੱਚ ਸ਼ੋਰੇ ਦੀ ਮਾਤਰਾ ਹੈਗੀ ਹੈ, ਤਾਂ ਟਾਇਲਸ ਲਾਉਣ ਦੇ ਵਿੱਚ ਥੋੜ੍ਹੀ ਪ੍ਰੋਬਲਮ ਆਉਂਦੀ ਹੈ, ਥੋੜ੍ਹਾ ਟਾਈਮ ਬਾਅਦ ਨਾ ਟਾਇਲਸ ਡਿੱਗਣ ਲੱਗ ਜਾਂਦੀਆਂ। ਤਾਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਟੈਕਸਚਰ ਦਾ ਕੰਮ ਕਰਾਇਆ ਗਿਆ। ਫਰੰਟ ਦੇ ਉੱਤੇ 10 mm ਦਾ ਟਫਨ ਲਗਾਇਆ ਗਿਆ ਜੀ। ਕੋਠੀ ਦੇ ਅੰਦਰਲੇ ਵਿਊ ਦਿਖਾਉਂਦੇ ਹਾਂ ਤੁਹਾਨੂੰ। ਇਸ ਕੋਠੀ ਦਾ ਜੀ ਤਕਰੀਬਨ 5 ਤੋਂ 10 ਦਿਨਾਂ ਦਾ ਕੰਮ ਹਜੇ ਬਾਕੀ ਹੈ। ਡੋਰਸ ਦਾ ਕੰਮ ਬੇਸਿਕਲੀ ਤੇ ਸੈਂਟਰੀ ਦਾ ਕੰਮ ਇਹਦਾ ਜਿਹੜਾ ਹੈਗਾ ਉਹ ਹੋਣ ਵਾਲਾ ਹੈ। ਜੇਕਰ ਆਪਾਂ ਪੋਰਚ ਦੀ ਗੱਲ ਕਰੀਏ ਤਾਂ ਸਫੀਸ਼ੀਐਂਟ ਪੋਰਚ, ਇੱਕ ਛੋਟੀ ਗੱਡੀ ਲਾਈਕ ਸਵਿਫਟ ਲਗਾ ਲਓ, 4 ਸੀਟਡ ਗੱਡੀ, 5 ਸੀਟਡ ਗੱਡੀ ਤੁਹਾਡੀ ਬਹੁਤ ਅੱਛੇ ਤਰ੍ਹਾਂ ਪਾਰਕ ਹੋ ਜਾਏਗੀ। ਫਰੰਟ ਦੇ ਉੱਤੇ ਇੱਥੇ ਵਾਸ਼ ਬੇਸਿਨ ਦੇ ਪੁਆਇੰਟਸ ਛੱਡੇ ਹੋਏ ਨੇ, ਸਭ ਲਗਾ ਕੇ ਤੁਹਾਨੂੰ ਕੰਪਲੀਟ ਮਿਲੇਗੀ ਕੋਠੀ ਇਹ। ਇਸੇ ਤਰ੍ਹਾਂ ਫਰੰਟ ਦੇ ਉੱਤੇ ਜਿਹੜਾ ਤੁਹਾਨੂੰ ਬਾਥਰੂਮ ਦਿਖਾ ਰਹੇ ਹਾਂ, ਇਹ ਬਹੁਤ ਹੀ ਅੱਛਾ ਬਾਥਰੂਮ ਤਿਆਰ ਹੋ ਰਿਹਾ ਹੈ। ਗ੍ਰੇਨਾਈਟ ਲੱਗੀ ਹੈ ਪੋਰਚ ਦੇ ਵਿੱਚ ਅਤੇ ਪੌੜੀਆਂ ਦੇ ਵਿੱਚ ਬਲੈਕ ਕਲਰ ਦਾ ਗ੍ਰੇਨਾਈਟ ਲੱਗਿਆ। ਸਟੀਲ ਦੀ ਗ੍ਰਿਲਿੰਗ ਹੈ ਸਾਰੀ, ਇਸ ਕੋਠੀ ਦੀ ਗ੍ਰਿਲਿੰਗ ਸਟੀਲ ਦੀ ਹੈ। ਐਂਡ ਜਿਹੜੀ ਇਹਦੀ ਵਾਇਰਿੰਗ ਹੈ ਉਹ ਵੀ ਬਹੁਤ ਅੱਛੀ ਕੰਪਨੀ ਦੀ ਵਾਇਰਿੰਗ, ਇਲੈਕਟ੍ਰੀਸਿਟੀ ਦੀ ਸਾਰਾ ਕੰਮ ਬਹੁਤ ਅੱਛਾ ਹੋਇਆ। ਜਿਹੜਾ ਇਸ ਕੋਠੀ ਦਾ ਸਰੀਆ ਪਿਆ ਜੀ, ਟਾਟਾ ਦਾ ਸਰੀਆ ਪਿਆ, ਇੱਕ ਨੰਬਰ ਇੱਟ ਨਾਲ ਤਿਆਰ ਕੀਤੀ ਹੋਈ ਕੋਠੀ ਹੈ ਜੀ ਇਹ। ਇਸ ਤੋਂ ਬਾਅਦ ਤੁਹਾਨੂੰ ਅਸੀਂ ਅੱਗੇ ਲਿਜਾਂਦੇ ਹੋਏ ਦਿਖਾਉਂਦੇ ਹਾਂ ਜੀ ਕਿਚਨ। ਓਪਨ ਕਿਚਨ ਤਿਆਰ ਕੀਤਾ ਗਿਆ ਜੀ, ਜਿਹਦੇ ਵਿੱਚ ਸੈਲਫ ਦੇ ਉੱਤੇ ਜਿਹੜਾ ਹੈਗਾ ਮਾਰਬਲ, ਇਹ ਪਰਪਲ ਕਲਰ ਦਾ ਮਾਰਬਲ ਯੂਜ਼ ਕੀਤਾ ਗਿਆ। ਦੋ ਸਿੰਕ ਨੇ, ਚਿਮਨੀ ਦੇ ਪੁਆਇੰਟਸ ਵਗੈਰਾ ਸਾਰੇ ਛੱਡੇ ਹੋਏ ਨੇ, ਗੀਜ਼ਰ ਪੁਆਇੰਟ ਸਾਰੇ ਆਲਰੇਡੀ ਛੱਡੇ ਹੋਏ ਨੇ। ਉਸ ਤੋਂ ਬਾਅਦ ਅੱਗੇ ਇਹ ਲੌਬੀ ਆ ਜਾਂਦੀ ਹੈ। ਲੌਬੀ ਦੇ ਵਿੱਚ ਜਿਹੜਾ ਇਹ 3D paint ਕਰਵਾਇਆ ਗਿਆ, ਬਹੁਤ ਅੱਛਾ ਕੰਬੀਨੇਸ਼ਨ ਜਿਹੜਾ ਬਣਿਆ। ਨਾਲ ਹੀ ਤੁਹਾਨੂੰ ਰੂਫ ਵੀ ਦਿਖਾ ਦਿੰਦੇ, ਛੱਤ ਦਿਖਾ ਦਿੰਦੇ, ਡਾਊਨ ਸੀਲਿੰਗ ਦਾ। ਡਾਊਨ ਸੀਲਿੰਗ ਨਹੀਂ ਹੈ ਇਹ, POP ਦਾ ਕੰਮ ਹੀ ਹੈ ਵੈਸੇ ਤਾਂ ਬੇਸਿਕਲੀ, ਬਟ ਬਹੁਤ ਅੱਛਾ ਕੀਤਾ ਗਿਆ, ਲੁੱਕ ਬਹੁਤ ਅੱਛੀ ਆ ਰਹੀ ਹੈ। ਨਾਲ ਹੀ ਇੱਧਰਲੇ ਪਾਸੇ ਤੁਸੀਂ ਵੇਖੋਗੇ ਡੋਰਸ ਵਗੈਰਾ ਆਏ ਹੋਏ ਨੇ। ਇਹ ਆਲਮੋਸਟ 5 ਤੋਂ ਹਫ਼ਤੇ ਤੋਂ 10 ਦਿਨਾਂ ਦੇ ਵਿੱਚ ਵਿੱਚ ਇਹ ਕੋਠੀ ਆਲਮੋਸਟ ਸਾਰੀ ਤਿਆਰ ਹੋ ਜਾਏਗੀ। ਇਹ ਆ ਗਿਆ ਜੀ ਡਰਾਇੰਗ ਰੂਮ, ਪੰਜਾਬੀ ਚ ਬੈਠਕ, ਜਿਹਦੇ ਵਿੱਚ ਇੱਧਰਲੀ ਸਾਈਡ ਤੇ ਖਿੜਕੀ ਛੱਡਣ ਕਰਕੇ ਬਾਹਰ ਦਾ ਵੀ ਆਪਾਂ ਨੂੰ ਵਿਊ ਬਹੁਤ ਅੱਛਾ ਆਉਂਦਾ ਰਹਿੰਦਾ। ਗਲੀ ਦੇ ਵਿੱਚ ਕੌਣ ਆ ਰਿਹਾ, ਕੌਣ ਜਾ ਰਿਹਾ, ਹਰ ਚੀਜ਼ ਆਪਾਂ ਨੂੰ ਮਤਲਬ ਵਿਜ਼ੀਬਲ ਹੈ। ਇਹਦੇ ਵਿੱਚ ਵੀ AC ਵਗੈਰਾ ਦੇ ਪੁਆਇੰਟ ਸਾਰੇ ਛੱਡੇ ਹੋਏ ਨੇ ਜੀ।
ਉਸ ਤੋਂ ਬਾਅਦ ਜੀ ਦਿਖਾਉਂਦੇ ਹਾਂ ਤੁਹਾਨੂੰ, ਦੋ ਬੈੱਡਰੂਮ ਬਣਾਏ ਗਏ ਨੇ ਇਹਦੇ ਵਿੱਚ ਬੈਕ ਸਾਈਡ ਤੇ। ਕੋਠੀ ਦੀ ਸਾਰੀ ਆਲਮੋਸਟ ਫਿਟਿੰਗ ਡਨ ਹੈ। ਤੇ ਨਾਲ ਨਾਲ ਤੁਹਾਨੂੰ ਦੱਸਦੇ ਚੱਲੀਏ, ਬੈਕ ਸਾਈਡ ਇਹ ਬਾਥਰੂਮ ਹੈ ਜੀ, ਇਹ ਜੁਆਇੰਟ ਬਾਥਰੂਮ ਹੈ, ਦੋਨੇ ਰੂਮ ਨੂੰ ਅਟੈਚ ਕਰਦਾ ਹੈ। ਇਹ ਦੂਸਰਾ ਰੂਮ ਆ ਗਿਆ ਜੀ। ਇਸ ਕੋਠੀ ਦੀ ਖਾਸੀਅਤ ਇਹ ਜੀ, ਕਲਰ ਕੰਬੀਨੇਸ਼ਨ ਬਹੁਤ ਅੱਛਾ ਬਣਾਇਆ ਹੋਇਆ ਇਸ ਦੇ ਵਿੱਚ। ਇੱਕ ਵਾਸ਼ ਬੇਸਿਨ ਦਾ ਪੁਆਇੰਟ ਇੱਥੇ ਵੀ ਛੱਡਿਆ ਗਿਆ ਹੈ। ਤੁਹਾਨੂੰ ਫਸਟ ਫਲੋਰ ਦੇ ਦਰਸ਼ਨ ਕਰਾਉਂਦੇ ਸਰ, ਆ ਜਾਓ। ਫਰੰਟ ਦੇ ਉੱਤੇ ਜਿਹੜਾ ਲਗਾਇਆ ਗਿਆ ਟਫਨ ਲਗਾਇਆ ਇਹ ਇੱਕ, ਹਾਂ, 10 mm ਦਾ ਟਫਨ ਹੈ। ਜਿਹੜੀ ਬਾਹਰਲੀ ਵਿੰਡੋਜ਼ ਹੋਣਗੀਆਂ, ਉਹਨਾਂ ਦੇ ਵਿੱਚ ਵੀ ਸ਼ੀਸ਼ਾ ਪਾਇਆ ਜਾਏਗਾ 8 mm ਦਾ, 10 ਦਾ ਨਹੀਂ ਪਾਇਆ ਜਾਏਗਾ, 8 mm ਦਾ ਪਾਇਆ ਜਾਏਗਾ। ਇਹ ਆ ਗਈ ਜੀ ਛੱਤ। ਫਸਟ ਫਲੋਰ ਦੇ ਉੱਤੇ ਇੱਕ ਰੂਮ ਬਣਾਇਆ ਜੀ ਵਿਦ ਅਟੈਚ ਬਾਥਰੂਮ।